ਵਾਹਿਗੁਰੂ ਜੀ, ਮੈਨੂੰ ਸਰੋਵਰ ਦੇ ਵਿੱਚ ਤੇ ਬਾਪੂ ਪੰਡੋਰੀ ਕਹਿੰਦੇ ਆ ਜੀ। ਉੱਦਾਂ ਪਿੰਡ ਪੰਡੋਰੀ ਵੜੈਚ ਆ, ਜਗਤਾਰ ਸਿੰਘ ਝੂਰੀ ਰਾਗੀ ਦਾ ਮੈਂ ਬ੍ਰਦਰ ਆ ਜੀ, ਛੋਟਾ ਜੀ, ਜਿਹੜੇ ਅੰਦਰ ਕੀਰਤਨ ਕਰਦੇ ਆ। ਸੇਵਾ ਨੂੰ ਭਾਗ ਲੱਗਦੇ ਆ ਜਿਹੜੀਆਂ ਵੀ ਰੂਹਾਂ ਇੱਥੇ ਸੇਵਾ ਕਰਦੀਆਂ ਨਾ। ਆਪਾਂ ਵੀ ਕਾਲੀ ਦਾੜੀ ਤੋਂ ਆਏ ਆ ਸੇਵਾ ਕਰਨ ਵਾਸਤੇ। ਇਹ ਜਿੰਨੀਆਂ ਰੂਹਾਂ ਜੁੜੀਆਂ ਸਭ ਪ੍ਰਮਾਤਮਾ ਇਹਨਾਂ ਦੇ ਵੱਲ ਆ, ਇਹਨਾਂ ਦੇ ਕਾਰਜ ਰਾਸ ਕਰਦੇ ਨੇ। ਵਾਹਿਗੁਰੂ ਜੀ, ਮੈਂ ਤੁਹਾਨੂੰ ਬਿਆਨ ਹੀ ਨਹੀਂ ਕਰ ਸਕਦਾ ਇਸ ਜ਼ਬਾਨ ਤੋਂ। ਮੈਂ ਲੱਕੜ ਦਾ ਕੰਮ ਕਰਦਾ, ਸਾਰੀ ਉਮਰ ਹੀ ਲੱਕੜ ਦਾ ਕੰਮ ਕਰਦੇ ਮਰ ਜਾਣਾ ਸੀ, ਪਰ ਮੈਨੂੰ ਹੁਣ ਮੇਰੇ ਬੱਚੇ ਕਹਿੰਦੇ ਵੀ ਜੋ ਕਰਨਾ ਤੂੰ ਕਰੀ ਜਾ, ਬਾਕੀ ਬਾਪੂ ਦੇ ਘਰ ਵਿੱਚ ਹੀ ਖੁਸ਼ੀਆਂ ਆ, ਇੱਥੋਂ ਹੀ ਸਾਨੂੰ ਮਿਲੀਆਂ ਆ। ਮੈਂ ਤੇ ਆਨਾ ਵੀ ਇਹ ਤੋਂ ਇਲਾਵਾ ਜਾਓ ਕਿਤੇ ਨਾ, ਕੋਈ ਕਿਸੇ ਪੀਰ ਪੈਗੰਬਰ ਦੇ ਨਾ ਜਾਓ, ਜਿੱਥੇ ਜਾਣਾ ਗੁਰੂ ਰਾਮਦਾਸ ਦੇ ਘਰ ਜਾਓ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ ਮਹਾਰਾਜ। ਜਦੋਂ ਇੱਥੇ ਆਣ ਕੇ ਨਮਸਕਾਰ ਕਰਦੇ ਜੋ ਨਾ, ਠਾਠਾਂ ਮੰਦਰਾਂ ਦੇ, ਠਾਠਾਂ ਗੁਰਦੁਆਰਿਆਂ ਸਾਹਿਬਾਂ ਦੇ ਦਰ ਪ੍ਰਵਾਨ ਮਸਤਕ ਹੋ ਜਾਂਦੇ ਵਾਹਿਗੁਰੂ, ਜਦੋਂ ਕਿਰਪਾ ਹੁੰਦੀ ਆ। ਇੱਕ ਸਾਧੂ ਹੀ, ਉਹਨਾਂ ਨੂੰ ਅਰਦਾਸ ਬੇਨਤੀ ਕੀਤੀ ਤੇ ਉਹਨਾਂ ਨੇ ਅਰਦਾਸ ਕੀਤੀ, ਆਪ ਉਹ ਚੋਲਾ ਛੱਡ ਗਏ ਤੇ ਉਹ ਚੋਲਾ ਛੱਡਣ ਤੋਂ ਬਾਅਦ ਮੇਰੇ ਘਰ ਭੁਝੰਗੀ ਹੋਇਆ ਤੇ ਮਹਾਰਾਜ ਦੇ ਮੇਰੇ ਰੰਗ ਲੱਗੇ। ਤਿੰਨ ਮੇਰੀਆਂ ਬੇਟੀਆਂ, ਇੱਕ ਮੇਰਾ ਬੇਟੀ ਜਿਹੜੀ ਆ ਉਹ ਡੀਸੀ ਆਫਿਸ ਲੱਗੀ ਆ, ਦੂਜਾ ਮੇਰਾ ਬੇਟਾ ਜਿਹੜਾ ਅਮਰੀਕਾ ਦੇ ਵਿੱਚ ਪੀਆਰ ਹੋ ਚੁੱਕਾ ਵਾਹਿਗੁਰੂ ਜੀ।
ਕਿੰਨੇ ਵਜੇ ਤੁਸੀਂ ਇੱਥੇ ਆ ਜਾਂਦੇ ਹੋ ਤੇ ਕਿੰਨੇ ਵਜੇ ਤੱਕ ਸੇਵਾ ਕਰਦੇ ਹੋ?
ਵਾਹਿਗੁਰੂ ਜੀ, ਸਵੇਰੇ ਨੌਂ ਵਜੇ ਅਸੀਂ ਸਾਰੇ ਐਂਟਰੀ ਦਾਖਲ ਹੋ ਜਾਂਦੇ ਆ। ਬਵੰਜਾ ਨੰਬਰ ਸਾਡੇ ਕੋਲ ਕਮਰੇ ਆ, ਬਵੰਜਾ ਨੰਬਰ ਕਮਰੇ ਦੇ ਵਿੱਚ ਸਾਰੇ ਅਸੀਂ ਆਪਣੇ ਫੋਨ ਰੱਖ ਕੇ, ਕੱਪੜੇ ਲਾਹ ਕੇ, ਫਿਰ ਅਸੀਂ ਮਹਾਰਾਜ ਜੀ ਵਿੱਚ ਸਰੋਵਰ 'ਚ ਐਂਟਰੀ ਕਰ ਜਾਂਦੇ ਆ। ਮੁੜ ਕੇ ਸ਼ਾਮਾਂ ਤੱਕ ਰਾਤ ਨੂੰ ਜਿਹਦੀ ਮਰਜ਼ੀ ਆ, ਜਦੋਂ ਮਰਜ਼ੀ ਜਾ ਸਕਦਾ, ਜਿਹਦੀ ਮਰਜ਼ੀ ਸ਼ਾਮਾਂ ਦੇ ਛੇ ਸੱਤ ਵਜੇ ਤੱਕ ਸੇਵਾ ਲੁੱਟ ਸਕਦਾ ਵਾਹਿਗੁਰੂ ਜੀ।
ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਮਹਾਨ ਕਿਰਪਾ ਆਪਣੇ ਸੇਵਕਾਂ ਤੇ ਹੁੰਦੀ ਹੈ। ਸੇਵਕ ਉਹਨਾਂ ਦੇ ਦਰ ਤੇ ਆ ਕੇ ਸੇਵਾ ਕਰਦੇ ਹਨ। ਸੋ ਇਸੇ ਤਰ੍ਹਾਂ ਹੀ ਜੇ ਗੱਲ ਕਰੀਏ ਤਾਂ ਸਰੋਵਰ ਦੇ ਵਿੱਚ ਹਰ ਐਤਵਾਰ ਨੂੰ ਜਿਹੜੀ ਕਿ ਸਰੋਵਰ ਦੀ ਸਫਾਈ ਦੀ ਸੇਵਾ ਕੀਤੀ ਜਾਂਦੀ ਹੈ। ਸੋ ਪੰਡੋਰੀ ਤੋਂ ਗੁਰਦੇਵ ਸਿੰਘ ਬਾਬਾ ਜੀ ਨੇ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਆਪਣੀ ਜਿਹੜੇ ਕਿ ਨੌਜਵਾਨਾਂ ਦੀ ਜਿਹੜੀ ਉਹਨਾਂ ਵੱਲੋਂ ਟੀਮ ਬਣਾਈ ਗਈ ਹੈ, ਉਹਨਾਂ ਦੇ ਨਾਲ ਹਰ ਐਤਵਾਰ ਨੂੰ ਜਿਹੜੀ ਕਿ ਸਰੋਵਰ ਦੀ ਸੇਵਾ ਕੀਤੀ ਜਾਂਦੀ। ਸੋ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਨਾਲ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਦੇ ਇਹ ਨੌਜਵਾਨ ਜਿਹੜੇ ਕਿ ਜਿਹੜੇ ਸੇਵਾਦਾਰ ਨੇ, ਉਹ ਬਿਲਕੁਲ ਕੱਪੜੇ ਵੀ ਉਹਨਾਂ ਦੇ ਜਿਹੜੇ ਕਿ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਗਿੱਲੇ ਹੋਏ ਨੇ, ਕਿਉਂਕਿ ਸਰੋਵਰ ਦੇ ਵਿੱਚ ਵੜ ਕੇ ਉਹਨਾਂ ਵੱਲੋਂ ਜਿਹੜੀ ਕਿ ਸਰੋਵਰ ਦੀ ਸੇਵਾ ਕੀਤੀ ਜਾ ਰਹੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਵਿੱਤਰ ਸਰੋਵਰ ਦੀ ਜਿਹੜੀ ਕਿ ਸੇਵਾ ਕੀਤੀ ਜਾ ਰਹੀ ਹੈ। ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਕਿ ਸੰਗਤ ਆ ਕੇ ਇਸ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੀ ਹੈ। ਸੋ ਹਰ ਐਤਵਾਰ ਇਹਨਾਂ ਦੇ ਵੱਲੋਂ ਜਿਹੜੀ ਕਿ ਸੇਵਾ ਕੀਤੀ ਜਾ ਰਹੀ ਹੈ। ਜੇ ਦੇਖਿਆ ਜਾਵੇ ਤਾਂ ਤਕਰੀਬਨ ਸੌ ਤੋਂ ਵੱਧ ਸੇਵਾਦਾਰ ਇਸ ਜਿਹੜੀ ਕਿ ਸਰੋਵਰ ਦੀ ਸਫਾਈ ਦੀ ਸੇਵਾ ਜਿਹੜੇ ਕਿ ਕਰਦੇ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਨਾਮ।
ਵਾਹਿਗੁਰੂ ਜੀ, ਮੈਨੂੰ ਸਰੋਵਰ ਦੇ ਵਿੱਚ ਤੇ ਬਾਪੂ ਪੰਡੋਰੀ ਕਹਿੰਦੇ ਆ ਜੀ। ਉੱਦਾਂ ਪਿੰਡ ਪੰਡੋਰੀ ਵੜੈਚ ਆ, ਜਗਤਾਰ ਸਿੰਘ ਝੂਰੀ ਰਾਗੀ ਦਾ ਮੈਂ ਬ੍ਰਦਰ ਆ ਜੀ, ਛੋਟਾ ਜੀ, ਜਿਹੜੇ ਅੰਦਰ ਕੀਰਤਨ ਕਰਦੇ ਆ। ਪਰ ਇਹ ਆ ਵੀ ਆਪਾਂ ਬਹੁਤ ਹੀ ਗਰੀਬੀ ਦੇ ਵਿੱਚ ਇੱਥੇ ਮਹਾਰਾਜ ਦੇ ਚਰਨਾਂ ਦੇ ਵਿੱਚ ਆਏ। ਪਹਿਲਾਂ ਪਿੰਡ ਪੰਡੋਰੀ ਵੜੈਚ ਡੇਰਾ ਭਾਈ ਸਾਲੋ ਜੀ, ਜਿੱਥੇ ਪਾਥੀਆਂ ਤੋਂ ਪੁੱਤਰ ਮਹਾਰਾਜ ਨੇ ਬਖਸ਼ੇ, ਉੱਥੇ ਸਾਰੀ ਉਮਰ ਹੀ ਬਚਪਨ ਤੋਂ ਲੈ ਕੇ ਇਹ ਉਮਰ ਤੱਕ ਸੇਵਾ ਲਾਉਂਦੇ, ਅਜੇ ਵੀ ਲਾਉਂਦੇ ਆਉਣ ਡਏ ਆ। ਫਿਰ ਕੋਈ ਕੋਈ ਕਾਰਨ ਕਰਕੇ ਮੈਨੂੰ ਗੁਰੂ ਰਾਮਦਾਸ ਜੀ ਬਾਹੋਂ ਫੜ ਕੇ ਆਪਣੇ ਦਰ ਤੇ ਲੈ ਆਏ। ਕਿਸ ਕਾਰਨ? ਕਿਉਂ ਮੇਰੀ ਉਦਣ ਭਾਈ ਸਾਲੋ ਜੀ ਦਾ ਮੇਲਾ ਸੀ, ਮੇਲੇ ਵਾਲੇ ਦਿਨ ਮੇਰੀ ਬੇਟੀ ਨੂੰ ਆਰਡਰ ਆ ਗਿਆ ਵੀ ਤੂੰ ਪੁਲਿਸ ਦੇ ਵਿੱਚ ਹੋ ਚੁੱਕੀ ਆ। ਜਿਸ ਟਾਈਮ ਦੇ ਉੱਤੇ ਅਸੀਂ ਕਾਗਜ਼ ਭਰਨ ਵਾਸਤੇ ਆਏ ਤੇ ਵੇਖਿਆ ਕਿ ਅਗਲੇ ਬੰਨੇ ਕਿ ਦੋ ਹਜ਼ਾਰ ਮੁੰਡਾ ਖਲੋਤਾ ਤੇ ਉਨਾਹਠ ਕੁੜੀਆਂ ਖਲੋਤੀਆਂ ਆ, ਪਰ ਸਾਡੀ ਕਰਤੂਤ ਕੋਈ ਨਹੀਂ। ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ, ਪੰਦਰਾਂ ਕੁ ਮਿੰਟ ਮੈਂ ਅਰਦਾਸ ਬੇਨਤੀ ਕਰਦਾ ਰਿਹਾ, ਮੇਰੇ ਸਾਹਮਣੇ ਇੱਕ ਅਫਸਰ ਆਵੇ ਜਾਵੇ। ਮੈਂ ਗੁਰੂ ਰਾਮਦਾਸ ਦੇ ਚਰਨਾਂ 'ਚ ਇਹੋ ਬੇਨਤੀ ਕਰੀ ਜਾਂਦਾ, ਮਹਾਰਾਜ ਮੈਨੂੰ ਨੌਕਰੀ ਨਹੀਂ ਚਾਹੀਦੀ ਬੇਟੇ ਦੀ, ਬੇਟੀ ਦੀ, ਪਰ ਮੈਂ ਸੇਵਾ ਕਰਨੀ ਚਾਹੁੰਦਾ ਹਾਂ। ਮਹਾਰਾਜ ਨੇ ਪੰਦਰਾਂ ਕੁ ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ ਇੱਕ ਰੂਹ ਭੇਜੀ। ਉਹਨੇ ਆਣ ਕੇ ਆਖਿਆ ਵੀ ਆਹ ਲਾਈਨ ਕਿੱਦਾਂ ਲੱਗੀ ਆ? ਉਹਨੇ ਆਖਿਆ ਵੀ ਇੱਧਰ ਨੂੰ ਲੱਗੀ ਆ, ਇੱਧਰ ਨੂੰ ਦੋ ਹਜ਼ਾਰ ਮੁੰਡਾ ਖਲੋਤਾ ਆ, ਇੱਧਰ ਨੂੰ ਉਨਾਹਠ ਕੁੜੀਆਂ ਖਲੋਤੀਆਂ ਆ। ਜਿੱਥੇ ਆਪਣਾ ਬੱਚਾ ਖਲੋਤਾ ਸੀ ਉਸ ਟਾਈਮ ਤੇ ਉਨਾਹਠਵੇਂ ਨੰਬਰ ਤੇ ਸੀ। ਅਰਦਾਸ ਇਹੋ ਜਿਹੀ ਪ੍ਰਵਾਨ ਹੋਈ, ਉਹ ਅਫਸਰ ਆਣ ਕੇ ਆਂਦਾ ਇਹ ਲਾਈਨ ਉਧਰੋਂ ਨਹੀਂ ਲੱਗਣੀ, ਇੱਧਰੋਂ ਐਨੂੰ ਲੱਗਣੀ ਆ। ਜਿਹੜੇ ਪਾਸੇ ਆਪਣੀ ਬੇਟੀ ਖਲੋਤੀ ਸੀ ਉਹ ਉਨਾਹਠਵੇਂ ਨੰਬਰ ਤੇ ਐਂਡ ਤੇ ਹੀ ਪਹਿਲੇ ਨੰਬਰ ਤੇ ਹੋ ਗਈ। ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਹੂਕ ਮਾਰੀ, ਚਰਨਾਂ ਦੇ ਵਿੱਚ ਬੇਨਤੀ ਕੀਤੀ ਵਿਰਾਗ 'ਚ, ਮੈਂ ਪਾਤਸ਼ਾਹ ਇਹ ਕਿਹੜੀ ਲੀਲਾ ਕਰਤੀ ਜੋ ਮੈਨੂੰ ਗੁਰੂ ਰਾਮਦਾਸ ਜੀ ਅਗਲੇ ਬੰਨੋਂ ਫੁਰਨੇ 'ਚ ਕਹਿੰਦੇ ਇਹ ਲੀਲਾ ਨਹੀਂ ਕੀਤੀ, ਇਹ ਨਾਮਦੇਵ ਜੀ ਦਾ ਦਿਉੜਾ ਫੇਰਿਆ ਸੀ ਤੇ ਇੱਧਰ ਲੈਣ ਫੇਰਤੀ ਆ, ਜਾਓ ਜਾ ਕੇ ਆਪਣੇ ਕਾਗਜ਼ ਭਰ ਕੇ ਤੇ ਭਾਈ ਸਾਲੋ ਦੇ ਮੇਲੇ ਦੇ ਵਿੱਚ ਸੇਵਾ ਕਰੋ। ਸੇਵਾ ਨੂੰ ਭਾਗ ਲੱਗਦੇ ਆ, ਜਿਹੜੀਆਂ ਵੀ ਰੂਹਾਂ ਇੱਥੇ ਸੇਵਾ ਕਰਦੀਆਂ ਨਾ, ਆਪਾਂ ਵੀ ਕਾਲੀ ਦਾੜੀ ਤੋਂ ਆਏ ਆ ਸੇਵਾ ਕਰਨ ਵਾਸਤੇ। ਇਹ ਜਿੰਨੀਆਂ ਰੂਹਾਂ ਜੁੜੀਆਂ ਸਭ ਪਰਮਾਤਮਾ ਇਹਨਾਂ ਦੇ ਵੱਲ ਆ, ਇਹਨਾਂ ਦੇ ਕਾਰਜ ਰਾਸ ਕਰਦੇ ਨੇ। ਇਹਨਾਂ ਦੇ ਘਰ ਦੇ ਵਿੱਚ ਜਿਹੜੇ ਦੁੱਖ ਕਲੇਸ਼ ਆ ਸਭ ਭੱਜਦੇ ਜਾਂਦੇ ਆ, ਬੀਜਿਆ ਇਹਨਾਂ ਦਾ ਹਰਿਆ ਜਾਂਦਾ ਮਹਾਰਾਜ, ਤੇ ਇਹਨਾਂ ਦੇ ਘਰ ਵਿੱਚ ਦੌਲਤ ਖਲੋਂਦੀ ਨਹੀਂ, ਹੁਣ ਦੌਲਤ ਦੇ ਖਜ਼ਾਨੇ ਭਰੇ ਹੀ ਰਹਿੰਦੇ ਆ। ਜਦੋਂ ਮਹਾਰਾਜ ਦੇ ਘਰ ਦੇ ਵਿੱਚ ਆਉਂਦੇ ਜੋ ਸਾਰੇ ਕਾਰਜ ਸਿੱਧੇ ਹੋ ਜਾਂਦੇ ਆ। ਹੁਣ ਗੁਰੂ ਰਾਮਦਾਸ ਸਾਰੀਆਂ ਸੰਗਤਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਸੁਵਿੰਦਰਪਾਲ ਸਿੰਘ ਜੀ ਜਿਹੜੇ ਅੱਜ ਤੋਂ ਮੇਰਾ ਖਿਆਲ ਤੀਹ ਸਾਲ ਹੋ ਗਏ ਉਹਨਾਂ ਨੂੰ ਇੱਥੇ ਅੰਦਰ ਆਸਣ ਮਹਾਰਾਜ ਦਾ ਚੁੱਕਦੇ ਆ ਤੇ ਰਾਤ ਨੂੰ ਲਾਉਂਦੇ ਵੀ ਆ, ਤੇ ਸਵੇਰੇ ਜਦੋਂ ਮਹਾਰਾਜ ਦੀ ਸਵਾਰੀ ਜਾਂਦੀ ਉਹਨਾਂ ਦੇ ਦਰਸ਼ਨ ਕਰਨ ਤੋਂ ਪਹਿਲਾਂ ਦਰਸ਼ਨ ਕਰਾਉਂਦੇ ਆ ਤੇ ਫਿਰ ਅੰਦਰ ਮਹਾਰਾਜ ਦਾ ਸਰੂਪ ਮਹਾਰਾਜ ਦੇ ਅੰਦਰ ਐਂਟਰੀ ਹੁੰਦਾ ਆ। ਹਰ ਰੋਜ਼ ਹੀ ਰੋਜ਼ਾਨਾ ਉਹਨਾਂ ਦੀ ਸੇਵਾ, ਉਹੋ ਹੀ ਫੁੱਲਾਂ ਦੀ ਸੇਵਾ ਸਾਡੇ ਕੋਲ ਕਰਾਉਂਦੇ ਆ। ਸਵੇਰੇ ਗੋਇੰਦਵਾਲ ਸਾਹਿਬ ਆਪਾਂ ਫੁੱਲਾਂ ਦੀ ਸੇਵਾ ਲਾਉਣ ਵਾਸਤੇ ਜਾਣਾ, ਗੁਰੂ ਨੇ ਸਾਨੂੰ ਖੁਸ਼ੀ ਬਖਸ਼ਣੇ ਆ। ਤੇ ਨਾਲੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਸੇਵਾ ਕਰਿਆ ਕਰੋ, ਰਲ ਮਿਲ ਕੇ ਰਿਹਾ ਕਰੋ।
ਸੇਵਾ ਨੂੰ ਭਾਗ ਮਿਲਦੇ ਆ। ਖੁਸ਼ੀ ਦੇ ਦਿਓ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਕਿ ਜਦੋਂ ਕਾਲੀ ਦਾੜੀ ਤੁਹਾਡੀ ਹੁੰਦੀ ਸੀ, ਤੁਸੀਂ ਉਸ ਸਮੇਂ ਤੋਂ ਇੱਥੇ ਸੇਵਾ ਕਰਦੇ ਆ ਰਹੇ ਹੋ। ਸਭ ਤੋਂ ਪਹਿਲਾਂ ਜਦੋਂ ਸੇਵਾ ਦਾ ਸਬੱਬ ਬਣਿਆ, ਗੁਰੂ ਮਹਾਰਾਜ ਨੇ ਤੁਹਾਡੇ ਤੇ ਬਖਸ਼ਿਸ਼ ਕੀਤੀ, ਆਪਣੇ ਦਰ ਦੀ ਸੇਵਾ ਤੁਹਾਨੂੰ ਬਖਸ਼ੀ, ਤਾਂ ਉਸ ਸਮੇਂ ਪਹਿਲੀ ਜਿਹੜੀ ਕਿ ਸੇਵਾ ਤੁਹਾਡੇ ਵੱਲੋਂ ਕੀਤੀ ਗਈ ਤੇ ਉਸ ਸਮੇਂ ਤੁਹਾਡੇ ਨਾਲ ਕਿੰਨੇ ਸੇਵਾਦਾਰ ਹੁੰਦੇ ਸਨ?
ਵਾਹਿਗੁਰੂ ਜੀ, ਇੱਦਾਂ ਆਪਾਂ ਪਹਿਲੀ ਵਾਰੀ ਇੱਦਾਂ ਜੋ ਇੱਥੇ ਦਰਸ਼ਨ ਕਰਨ ਵਾਸਤੇ ਆਏ ਤੇ ਦਰਸ਼ਨ ਕਰਦੇ ਕਰਦੇ ਪਹਿਲਾਂ ਮੈਂ ਸਾਲ ਕੁ ਇੱਕ ਲੰਗਰ ਦੇ ਵਿੱਚ ਸੇਵਾ ਕੀਤੀ ਜਲ ਵਰਤਾਉਣ ਦੀ। ਮੁੜ ਕੇ ਫਿਰ ਨਾ ਇੱਕ ਜਲੰਧਰ ਵਾਲੇ ਮਹਾਂਪੁਰਸ਼ ਆਉਂਦੇ ਆ, ਉਹਨਾਂ ਨੂੰ ਧਾਰੀ ਵਾਲੇ ਮਹਾਂਪੁਰਸ਼ ਵੀ ਕਹਿੰਦੇ, ਉਹ ਵੀ ਸਰੋਵਰ ਦੇ ਵਿੱਚ ਹੀ ਸੇਵਾ ਕਰਦੇ ਆ। ਉਹਨਾਂ ਦੇ ਨਾਲ ਆਪਣਾ ਮੇਲ ਹੋਇਆ। ਮੇਲ ਹੋਣ ਤੋਂ ਬਾਅਦ ਆ ਸਾਰੇ ਰੰਗ ਚੜ੍ਹਦੇ ਗਏ, ਚੜ੍ਹਦੇ ਗਏ, ਹੁਣ ਤੱਕ ਚੜ੍ਹੀ ਜਾਣ ਡੇ ਵਾਹਿਗੁਰੂ ਜੀ।
ਕਿੰਨੀਆਂ ਕੁ ਮਹਾਨ ਬਖਸ਼ਿਸ਼ਾਂ ਤੁਹਾਨੂੰ ਹੋਈਆਂ ਨੇ? ਕਿਉਂਕਿ ਤੁਸੀਂ ਦੱਸ ਪਿਛਲੀ ਵਾਰ ਵੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ, ਉਹਦੇ ਵਿੱਚ ਦੱਸਿਆ ਕਿ ਸਾਰਾ ਕੁਝ ਹੀ ਇਸ ਦਰ ਤੋਂ ਮਿਲਿਆ।
ਵਾਹਿਗੁਰੂ ਜੀ, ਮੈਂ ਤੁਹਾਨੂੰ ਬਿਆਨ ਹੀ ਨਹੀਂ ਕਰ ਸਕਦਾ ਇਸ ਜ਼ਬਾਨ ਤੋਂ। ਮੈਂ ਲੱਕੜ ਦਾ ਕੰਮ ਕਰਦਾ, ਸਾਰੀ ਉਮਰ ਹੀ ਲੱਕੜ ਦਾ ਕੰਮ ਕਰਦੇ ਮਰ ਜਾਣਾ ਸੀ, ਪਰ ਮੈਨੂੰ ਹੁਣ ਮੇਰੇ ਬੱਚੇ ਕਹਿੰਦੇ ਵੀ ਜੋ ਕਰਨਾ ਤੂੰ ਕਰੀ ਜਾ, ਬਾਕੀ ਬਾਪੂ ਦੇ ਘਰ ਵਿੱਚ ਹੀ ਖੁਸ਼ੀਆਂ ਆ, ਇੱਥੋਂ ਹੀ ਸਾਨੂੰ ਮਿਲੀਆਂ ਆ। ਮੈਂ ਤੇ ਆਨਾ ਵੀ ਇਹ ਤੋਂ ਇਲਾਵਾ ਜਾਓ ਕਿਤੇ ਨਾ, ਕੋਈ ਕਿਸੇ ਪੀਰ ਪੈਗੰਬਰ ਦੇ ਨਾ ਜਾਓ, ਜਿੱਥੇ ਜਾਣਾ ਗੁਰੂ ਰਾਮਦਾਸ ਦੇ ਘਰ ਜਾਓ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ ਮਹਾਰਾਜ। ਜਦੋਂ ਇੱਥੇ ਆਣ ਕੇ ਨਮਸਕਾਰ ਕਰਦੇ ਜੋ ਨਾ, ਠਾਠਾਂ ਮੰਦਰਾਂ ਦੇ, ਠਾਠਾਂ ਗੁਰਦੁਆਰਿਆਂ ਸਾਹਿਬਾਂ ਦੇ ਦਰ ਪ੍ਰਵਾਨ ਮਸਤਕ ਮਸਤਕ ਹੋ ਜਾਂਦੇ ਵਾਹਿਗੁਰੂ, ਜਦੋਂ ਕਿਰਪਾ ਹੁੰਦੀ ਆ। ਜਦੋਂ ਆਪਾਂ ਕਰਮਾਂ ਦੇ ਵਿੱਚ ਦੀ ਉਹਦੀ ਪਿਆਰ ਦੇ ਨਾਲ ਨਮਸਕਾਰ ਕਰਦੇ ਆ ਤੇ ਫਿਰ ਬਾਪੂ ਕੋ ਮੰਗਣਾ, ਸੱਚਖੰਡ ਵਛੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ, ਉਹਦੀ ਨਜ਼ਰ ਲੈਣੀ ਆ ਤੇ ਗਲ 'ਚ ਪੱਲਾ ਪਾ ਕੇ ਅਰਦਾਸ ਕਰਨੀ ਆ, ਪੂਰੀ ਉਹ ਆਪੇ ਹੀ ਕਰ ਦਿੰਦੇ ਵਾਹਿਗੁਰੂ।
ਪਰਿਵਾਰ 'ਚ ਕੌਣ ਹੈ ਬਾਬਾ ਜੀ ਆਪਣੇ?
ਪਰਿਵਾਰ ਦੇ ਵਿੱਚ ਮੇਰੀਆਂ ਤਿੰਨ ਬੇਟੀਆਂ ਸੀ ਮਹਾਰਾਜ ਜੀ। ਫਿਰ ਮੈਨੂੰ ਰਾਹ ਰਾਜੀ ਨੇ ਇੱਕ ਬੇਟਾ ਦਿੱਤਾ ਗੁਰੂ ਰਾਮਦਾਸ, ਇੱਕ ਸਾਧੂ ਸੀ, ਉਹਨਾਂ ਨੂੰ ਅਰਦਾਸ ਬੇਨਤੀ ਕੀਤੀ ਤੇ ਉਹਨਾਂ ਨੇ ਅਰਦਾਸ ਕੀਤੀ, ਆਪ ਉਹ ਚੋਲਾ ਛੱਡ ਗਏ ਤੇ ਉਹ ਚੋਲਾ ਛੱਡਣ ਤੋਂ ਬਾਅਦ ਮੇਰੇ ਘਰ ਭੁਝੰਗੀ ਹੋਇਆ ਤੇ ਮਹਾਰਾਜ ਦੇ ਮੇਰੇ ਰੰਗ ਲੱਗੇ। ਤਿੰਨ ਮੇਰੀਆਂ ਬੇਟੀਆਂ, ਇੱਕ ਮੇਰਾ ਬੇਟੀ ਜਿਹੜੀ ਆ ਉਹ ਡੀਸੀ ਆਫਿਸ ਲੱਗੀ ਆ, ਦੂਜਾ ਮੇਰਾ ਬੇਟਾ ਜਿਹੜਾ ਅਮਰੀਕਾ ਦੇ ਵਿੱਚ ਪੀਆਰ ਹੋ ਚੁੱਕਾ ਵਾਹਿਗੁਰੂ ਜੀ।
ਤੁਸੀਂ ਗੱਲ ਕੀਤੀ ਤੁਹਾਡੇ ਪਹਿਲਾਂ ਤਿੰਨ ਬੇਟੀਆਂ, ਉਸ ਤੋਂ ਬਾਅਦ ਇੱਕ ਸਾਧੂ ਮਿਲਦੇ ਨੇ, ਤੁਹਾਨੂੰ ਭੁਝੰਗੀ ਦਾਤ ਪ੍ਰਾਪਤ ਹੁੰਦੀ ਹੈ। ਕਿੰਨੇ ਸਮੇਂ ਬਾਅਦ ਤੁਹਾਨੂੰ ਬੇਟੇ ਦੀ ਦਾਤ?
ਇਹ ਵਾਹਿਗੁਰੂ ਜੀ, ਮੈਂ ਤਕਰੀਬਨ ਤਕਰੀਬਨ ਮੇਰੀ ਜ਼ਿੰਦਗੀ ਕੋਈ ਵਾਹਵਾ ਹੀ ਬੀਤ ਚੁੱਕੀ ਸੀ ਜਦੋਂ ਅੱਜ ਤੋਂ ਅਠਾਈ ਸਾਲ ਪਹਿਲਾਂ ਮੇਰੇ ਘਰ ਬੇਟੀ, ਤੀਹ ਸਾਲ ਪਹਿਲਾਂ ਬੇਟੀ ਹੋਈ। ਉਸ ਤੋਂ ਬਾਅਦ ਫਿਰ ਮਹਾਂਪੁਰਸ਼ ਮਿਲੇ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਮਹਾਰਾਜ ਜੀ ਮੈਨੂੰ ਭੁਝੰਗੀ ਦੀ ਇੱਕ ਦਾਤ ਦੇ ਦਿਓ, ਮੇਰੇ ਘਰ ਤਿੰਨ ਬੇਟੀਆਂ ਆ। ਮੈਨੂੰ ਕਹਿੰਦੇ ਜਾ ਤੇਰੇ ਘਰ ਬਾਰਾਂ ਮਹੀਨਿਆਂ ਬਾਅਦ ਭੁਝੰਗੀ ਹੋਊਗਾ। ਬਾਬਾ ਮੇਲਾ ਸਿੰਘ ਉਹਨਾਂ ਦਾ ਨਾਂ ਸੀ, ਪੰਡੋਰੀ ਵੜੈਚ ਦੇ ਬਾਬਾ ਬੁੱਢਾ ਦਲ ਦੇ ਜਿਹੜੇ ਮੁਖੀ ਸੀ, ਉਹਨਾਂ ਨੇ ਸਾਡੇ ਬੇਨਤੀ ਕੀਤੀ ਤੇ ਬਾਰਾਂ ਮਹੀਨਿਆਂ ਬਾਅਦ ਉਹ ਚੋਲਾ ਛੱਡ ਕੇ ਮੇਰੇ ਘਰ ਭੁਝੰਗੀ ਹੋਇਆ। ਉਹ ਭੁਝੰਗੀ ਹੁਣ ਇਸ ਵੇਲੇ ਅਮਰੀਕਾ ਦੇ ਵਿੱਚ ਸਾਲ ਦੇ ਬਾਅਦ ਹੀ ਪੀਆਰ ਹੋ ਚੁੱਕਾ ਜੀ ਵਾਹਿਗੁਰੂ।
ਬਿਲਕੁਲ ਜੀ, ਜਿਵੇਂ ਹੁਣ ਤੁਹਾਡੇ ਨਾਲ ਤੁਸੀਂ ਦੱਸਿਆ ਕਿ ਸੌ ਤੋਂ ਵੱਧ ਜਿਹੜੇ ਕਿ ਨੌਜਵਾਨ ਸੇਵਾ ਕਰਦੇ ਨੇ, ਹਰ ਐਤਵਾਰ ਨੂੰ ਉਹ ਤੁਹਾਡੇ ਕੋਲ ਆ ਜਾਂਦੇ ਨੇ, ਤਾਂ ਕੀ ਇਹਨਾਂ ਦੇ ਤੁਸੀਂ ਲਿਸਟ ਬਣਾਈ ਹੋਈ ਹੈ ਜਾਂ ਕੋਈ ਚਾਹਵੇ ਤਾਂ ਮੈਂ ਸੇਵਾ ਕਰਨੀ ਚਾਹੁੰਦਾ, ਉਹਦੀ ਕਿਵੇਂ ਤੁਸੀਂ ਐਂਟਰੀ ਕਰਦੇ ਹੋ?
ਹਾਂਜੀ ਵਾਹਿਗੁਰੂ ਜੀ, ਆਪਣੇ ਕੋਲ ਆਪਣਾ ਗਰੁੱਪ ਦੇ ਵਿੱਚ ਨਾ ਸਾਰੇ ਵੀਰਾਂ ਦੇ ਨਾਂ ਆਪਣੇ ਕੋਲ ਐਡ ਹੋ ਚੁੱਕੇ ਆ। ਜਿਹੜੇ ਜਿਹੜੇ ਵੀਰਾਂ ਨੇ ਸੇਵਾ ਕਰਨੀ ਉਹ ਫਿਰ ਆਣ ਕੇ ਸੇਵਾ ਕਰੀ ਜਾਂਦੇ ਆ। ਨਾਲੇ ਸਾਹਿਬ ਦਾ ਘਰ ਆ ਮਹਾਰਾਜ, ਜਿਹੜਾ ਮਰਜ਼ੀ ਸੇਵਾ ਕਰ ਸਕਦਾ, ਲਾਵੇ ਪ੍ਰੇਮ ਨਾਲ ਸੇਵਾ ਤੇ ਲਾਵੇ ਜਿੱਦਾਂ ਸਹੀ ਮਾਇਨੇ 'ਚ ਸੇਵਾ, ਉਹਨੂੰ ਕੋਈ ਡੱਕ ਨਹੀਂ ਗੀ। ਜੇ ਗਲਤ ਮਾਇਨੇ 'ਚ ਸੇਵਾ ਲਾਵੇ ਉਹਨੂੰ ਭਾਗ ਨਹੀਂ ਲੱਗਦੇ। ਭਾਗ ਉਹ ਲੱਗਦੇ ਆ ਜਿਹੜੇ ਆਪਣੇ ਕੈਮਰੇ ਆ, ਕੈਮਰੇ ਸਹੀ ਰੱਖੋ ਤੇ ਸੇਵਾ ਸੁੱਧ ਲਾਓ ਤੇ ਕਿਰਪਾ ਹੁੰਦੀ ਜਾਊਗੀ, ਹੁੰਦੀ ਜਾਊਗੀ, ਹੁੰਦੀ ਜਾਊਗੀ।
ਪਿਛਲੇ ਕਾਫੀ ਲੰਮੇ ਸਮੇਂ ਤੋਂ ਤੁਸੀਂ ਸਰੋਵਰ ਦੀ ਸੇਵਾ ਕਰ ਰਹੇ ਹੋ, ਕਦੇ ਮਨ ਦੇ ਵਿੱਚ ਆਇਆ ਨਹੀਂ ਛੱਡ ਛੱਡ ਅੱਜ ਰੈਸਟ ਕਰ ਲੈਂਦੇ ਹਾਂ, ਅੱਜ ਆਪਾਂ ਨਹੀਂ ਜਾਂਦੇ ਸੇਵਾ ਕਰਨ?
ਨਹੀਂ ਵਾਹਿਗੁਰੂ ਜੀ, ਜੋ ਜਦੋਂ ਦਾ ਮੈਂ ਚਰਨਾਂ ਦੇ ਵਿੱਚ ਜੁੜਿਆ ਆ, ਮੇਰਾ ਖਿਆਲ ਆ ਵੀ ਮੈਂ ਆਪਣੀ ਜ਼ਿੰਦਗੀ 'ਚ ਇਹੋ ਅਰਦਾਸ ਕੀਤੀ ਆ ਵੀ ਭਾਵੇਂ ਮੇਰਾ ਘਿਓ ਦਾ ਘੜਾ ਰੁੜ ਜਾਵੇ, ਮੈਂ ਐਤਵਾਰ ਦੇ ਐਤਵਾਰ ਗੁਰੂ ਦੇ ਚਰਨਾਂ 'ਚ ਜ਼ਰੂਰ ਸ਼ਾਮਲ ਹੋਵਾਂ ਜੀ। ਵਾਹਿਗੁਰੂ ਜੀ।
ਕਿੰਨੇ ਵਜੇ ਤੁਸੀਂ ਇੱਥੇ ਆ ਜਾਂਦੇ ਹੋ ਤੇ ਕਿੰਨੇ ਵਜੇ ਤੱਕ ਸੇਵਾ ਕਰਦੇ ਹੋ?
ਵਾਹਿਗੁਰੂ ਜੀ, ਸਵੇਰੇ ਨੌ ਵਜੇ ਅਸੀਂ ਸਾਰੇ ਐਂਟਰੀ ਦਾਖਲ ਹੋ ਜਾਂਦੇ ਆ। ਬਵੰਜਾ ਨੰਬਰ ਸਾਡੇ ਕੋਲ ਕਮਰੇ ਆ। ਬਵੰਜਾ ਨੰਬਰ ਕਮਰੇ ਦੇ ਵਿੱਚ ਸਾਰੇ ਅਸੀਂ ਆਪਣੇ ਫੋਨ ਰੱਖ ਕੇ, ਕੱਪੜੇ ਲਾਹ ਕੇ, ਫਿਰ ਅਸੀਂ ਮਹਾਰਾਜ ਜੀ ਵਿੱਚ ਸਰੋਵਰ 'ਚ ਐਂਟਰੀ ਕਰ ਜਾਂਦੇ ਆ। ਮੁੜ ਕੇ ਸ਼ਾਮਾਂ ਤੱਕ ਰਾਤ ਨੂੰ ਜਿਹਦੀ ਮਰਜ਼ੀ ਆ, ਜਦੋਂ ਮਰਜ਼ੀ ਜਾ ਸਕਦਾ, ਜਿਹਦੀ ਮਰਜ਼ੀ ਸ਼ਾਮਾਂ ਦੇ ਛੇ ਸੱਤ ਵਜੇ ਤੱਕ ਸੇਵਾ ਲੁੱਟ ਸਕਦਾ ਵਾਹਿਗੁਰੂ ਜੀ।
ਜਦੋਂ ਵੀ ਕੋਈ ਨੌਜਵਾਨ ਸੇਵਾ ਕਰਦਾ ਤਾਂ ਆਪਣੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਕਿ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਅੱਗੇ ਕਰਦਾ ਹੈ, ਤੇ ਜਦੋਂ ਉਹਦੀ ਅਰਦਾਸ ਪੂਰੀ ਹੋ ਜਾਂਦੀ ਹੈ ਤੁਹਾਨੂੰ ਵੀ ਦੱਸਦਾ ਹੋਣਾ ਵੀ ਮੈਂ ਤੁਹਾਡੇ ਨਾਲ ਸੇਵਾ ਕਰਦਾ ਰਿਹਾ ਤੇ ਮੇਰੀ ਅਰਦਾਸ ਪੂਰੀ ਹੋਈ ਹੈ।
ਵਾਹਿਗੁਰੂ ਜੀ, ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ ਹਾਂ। ਮੈਂ ਇੱਥੋਂ ਬੇਰ ਖੜੇ ਸੀ ਵਾਹਿਗੁਰੂ ਜੀ, ਕਰੀਬਨ ਕਰੀਬਨ ਮੈਂ ਕੋਈ ਜਿਹੜੀਆਂ ਬੇਟੀਆਂ ਨੂੰ, ਇੱਕ ਬੇਟੀ ਪੱਟੀ ਸ਼ਹਿਰ ਦੇ ਵਿੱਚ ਉਹਨੂੰ ਡਾਕਟਰ ਨੇ ਕਹਿ ਦਿੱਤਾ ਸੀ ਵੀ ਤੇਰੇ ਘਰ ਬੱਚਾ ਨਹੀਂ ਹੋਣਾ, ਤੇ ਮੈਂ ਆਖਿਆ ਵੀ ਕੋਈ ਗੱਲ ਨਹੀਂ, ਤੁਸੀਂ ਬੇਟੀ ਨੂੰ ਲਿਆਓ ਤੇ ਉਹਦੇ ਘਰ ਬੱਚਾ ਹੋਏਗਾ। ਅਸੀਂ ਉਹਨੂੰ ਅਰਦਾਸ ਕਰਕੇ ਬੇਰ ਦਿੱਤਾ ਮਹਾਰਾਜ, ਥੋੜੇ ਦਿਨ ਹੋ ਚੁੱਕੇ ਉਹਦੇ ਘਰ ਭਚੰਗੀ ਹੋਇਆ। ਹੋਰ ਵੀ ਪੰਜਾਂ ਸੱਤਾਂ ਬੇਟੀਆਂ ਨੂੰ ਮੈਂ ਬੇਰ ਦਿੱਤੇ ਜਿਹੜੀਆਂ ਮਹੀਨੇ ਦੇ ਵਿੱਚ ਵਿੱਚ ਬੇਟੇ ਮਿਲ ਚੁੱਕੇ ਮਹਾਰਾਜ। ਇੱਥੇ ਬੜੀਆਂ ਨੂੰ ਬੇਟੇ ਮਹਾਰਾਜ ਦਿੰਦੇ, ਜਿਹਨੂੰ ਵੀ ਕਿਤੇ ਬੇਰ ਮਹਾਰਾਜ ਜੀ ਕਿਰਪਾ ਦੇ ਨਾਲ ਮਿਲ ਜੇ, ਕੋਈ ਸਾਧੂ ਦੇ ਦੇਵੇ ਅਰਦਾਸ ਕਰਕੇ, ਉਹਦੇ ਘਰ ਬੇਟਾ ਹੋਣਾ ਹੀ ਹੋਣਾ। ਜੇ ਦੁੱਖ ਭੰਜਣੀ ਬੇਰੀ ਸਾਹਿਬ ਦਾ ਅਰਦਾਸ ਬੇਨਤੀ ਕਰਕੇ ਕਰ ਦੋ, ਉਹਦੇ ਕੋੜ ਰਾਜੀ ਹੋ ਜਾਣਗੇ, ਕੋੜੇ ਭੱਜ ਜਾਣਗੇ ਮਹਾਰਾਜ। ਜਿੰਨਾ ਕੋੜ ਹੋਇਆ ਸਰੀਰ ਤੇ ਰਾਜੀ ਹੋ ਜੂ, ਉਹਦੇ ਖੁਸ਼ੀ ਖੁਸ਼ੀ ਹੋ ਜਾਣਗੇ। ਤੇ ਜਿਹਨੂੰ ਬਾਬਾ ਬੁੱਢਾ ਜੀ ਦਾ ਤੇ ਭਾਈ ਸਾਲੋ ਜੀ ਦੀ ਬੇਰੀ ਦਾ ਬੇਰ ਮਿਲ ਜੂਗਾ, ਭਾਵੇਂ ਦੂਜੀ ਬੇਰੀ ਦਾ ਮਿਲ ਜੇ, ਦੇਣ ਵਾਲਾ ਕੋਈ ਗੁਰਮੁਖ ਹੋਵੇ, ਸਾਧੂ ਹੋਵੇ, ਅਰਦਾਸ ਬੇਨਤੀ ਕਰਕੇ ਦੇ ਦੇਵੇ, ਮਹਾਰਾਜ ਪੁੱਤਰਾਂ ਦੀ ਦਾਤ ਹੀ ਦਿੰਦੇ। ਮੇਰਾ ਖਿਆਲ ਕਰੀਬਨ ਕਰੀਬਨ ਮੈਂ ਆਪਣੀ ਜ਼ਿੰਦਗੀ 'ਚ ਵੇਖਿਆ ਸੱਤਰ ਅੱਸੀ ਬੇਰ ਮੈਂ ਦਿੱਤੇ ਆ, ਸੱਤਰ ਅੱਸੀ ਬੱਚੇ ਭਚੰਗੀ ਹੋ ਚੁੱਕੇ ਵਾਹਿਗੁਰੂ ਜੀ।
ਬਿਲਕੁਲ ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਹਰ ਦੀ ਜਿਹੜੀ ਕਿ ਅਰਦਾਸ ਬੇਨਤੀ ਇੱਥੇ ਕਬੂਲ ਕੀਤੀ ਜਾਂਦੀ ਹੈ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਰ ਹੈ। ਕਿੰਨਾ ਕੁ ਸ਼ੁਕਰਾਨਾ ਕਰਦੇ ਹੋ, ਕਿਉਂਕਿ ਇਹ ਜਿਹੜੀ ਸੇਵਾ ਬੜੀ ਮਹਾਨ ਹੈ, ਇਹ ਹਰ ਇੱਕ ਨੂੰ ਨਹੀਂ ਮਿਲਦੀ।
ਇਹ ਵਾਹਿਗੁਰੂ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਜੀ, ਇੱਕ ਗੁਰਮੇਲ ਸਿੰਘ ਗਰਵਾਲੀ ਤੇ ਗੁਰਮੇਲ ਸਿੰਘ, ਇਹ ਵੀਰ ਵੀ ਸਾਡੇ ਜਿਹੜੇ ਸਾਰੇ ਸਰੋਵਰ ਦੇ ਸਾਰੇ ਆਪਣੀਆਂ ਬਕਰਮਾਂ ਦੇ ਜਿਹੜੇ ਮੈਨੇਜਰ ਸਾਹਿਬ ਆ, ਇਹਨਾਂ ਦੇ ਹੁਕਮ ਨਾਲ ਹੀ ਆਪਾਂ ਸੇਵਾ ਲਾਉਂਦੇ ਆ। ਗੁਰਵੇਲ ਸਿੰਘ ਤੇ ਗਰਵਾਲੀ ਗਰਵਾਲੀ ਆ ਜੀ, ਇਹਨਾਂ ਗੁਰਵੇਲ ਤੇ ਗਰਵਾਲੀ, ਇਹਨਾਂ ਦੇ ਹੁਕਮ ਨਾਲ ਹੀ ਸਾਨੂੰ ਸੇਵਾ ਮਿਲੀ ਆ। ਅਸੀਂ ਸੱਚਖੰਡ ਦੇ ਲਾਈਟਾਂ ਦੀ ਸੇਵਾ ਵੀ ਚਾਰ ਚੁਫੇਰੇ ਲਾਉਂਦੇ ਹਾਂ। ਸਾਨੂੰ ਉਹ ਕਹਿੰਦੇ ਵੀ ਐਤਵਾਰ ਨਾ ਲਾਇਆ ਕਰੋ, ਅੱਗੋਂ ਪਿੱਛੋਂ ਆਣ ਕੇ ਜਦੋਂ ਮਰਜ਼ੀ ਤੁਸੀਂ ਸੱਚਖੰਡ ਹਰਿਮੰਦਰ ਸਾਹਿਬ ਦੀਆਂ ਚਾਰ ਚੁਫੇਰੇ ਲਾਈਟਾਂ ਦੀ ਸੇਵਾ ਵੀ ਲੁੱਟ ਸਕਦੇ ਜੋ। ਵਾਹਿਗੁਰੂ ਜੀ ਕਾ।
ਤੁਸੀਂ ਤੁਸੀਂ ਜਿਵੇਂ ਸੇਵਾ ਦੀ ਗੱਲ ਕੀਤੀ ਹੈ ਤਾਂ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਦੀ ਸੇਵਾ ਨੂੰ ਵੇਖ ਕੇ ਉਹਨਾਂ ਨੂੰ ਗੁਰਗੱਦੀ ਦਿੱਤੀ ਤੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਜੀ ਉਹਨਾਂ ਨੂੰ ਬਣਾਇਆ। ਸੋ ਇਸੇ ਤਰ੍ਹਾਂ ਜਿਹੜੀ ਕਿ ਸੇਵਾ ਦੀ ਜਿਹੜੀ ਭਾਵਨਾ ਹੈ, ਆਮ ਸੰਗਤ ਜਿਵੇਂ ਸੰਗਤ ਇੱਥੇ ਆਉਂਦੀ ਹੈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ, ਉਹ ਸੇਵਾ ਕਰਨੀ ਚਾਹੁੰਦੀ ਹੈ ਤੇ ਸੇਵਾ ਅਲੱਗ-ਅਲੱਗ ਤਰੀਕੇ ਨਾਲ ਸੇਵਾ ਕਰਦੀ ਹੈ। ਕੋਈ ਲੰਗਰ ਹਾਲ ਦੀ ਸੇਵਾ ਕਰਦਾ, ਕੋਈ ਜੋੜਿਆਂ ਦੀ ਸੇਵਾ ਕਰਦਾ, ਕੋਈ ਸਰੋਵਰ ਦੀ ਸੇਵਾ ਕਰਦਾ। ਸੋ ਸੇਵਾ ਦਾ ਕਿੰਨੀ ਕੁ ਜਿਹੜੀ ਕਿ ਮੰਨਤਾ, ਜਿਹੜੀ ਭਾਵਨਾ ਹੋਣੀ ਚਾਹੀਦੀ ਸੰਗਤ ਨੂੰ?
ਵਾਹਿਗੁਰੂ ਜੀ, ਮੇਰੀ ਤੇ ਇੱਕ ਬੇਨਤੀ ਆ ਵੀ ਜਦੋਂ ਬੰਦਾ ਘਰੋਂ ਚਰਨ ਪੁੱਟਦਾ ਨਾ ਆਪਣਾ ਬਾਹਰ, ਆਪਣੇ ਦਰਵਾਜ਼ੇ ਤੋਂ ਬਾਹਰ, ਤੇ ਪਹਿਲਾਂ ਪੰਜ ਵਾਰੀ ਬੋਲੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ। ਜਦੋਂ ਗੁਰੂ ਰਾਮਦਾਸ ਜੀ ਦਾ ਨਾਂ ਲੈ ਲੂਗਾ ਨਾ ਪੰਜ ਵਾਰੀ, ਤੇ ਮਹਾਰਾਜ ਜੀ ਉਸੇ ਵੇਲੇ ਹੀ ਬੰਦੇ ਦੇ ਅੰਗ ਸੰਗ ਸਹਾਈ ਹੋ ਜਾਣਗੇ। ਮਹਾਰਾਜ ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜਦੋਂ ਸਾਡੀ ਨੀਤ ਸਿੱਧੀ ਹੋਈ, ਸਾਡੀ ਭਾਵਨਾ ਸਿੱਧੀ ਹੋਈ, ਅਸੀਂ ਵੀ ਗੁਰੂ ਦੇ ਦਰਸ਼ਨ ਕਰਨ ਵਾਸਤੇ ਚੱਲੇ ਆ, ਤੇ ਫਿਰ ਗੁਰੂ ਵੀ ਸਾਡੇ ਦਰਸ਼ਨ ਕਰਨ ਵਾਸਤੇ ਅੱਗੋਂ ਬੈਠਾ ਆ। ਇਹ ਨਹੀਂ ਵੀ ਗੁਰੂ ਅੱਗੇ ਦਰਸ਼ਨ ਕਰਨ ਵਾਸਤੇ ਨਹੀਂ ਬੈਠਾ। ਮਹਾਰਾਜ ਨੇ ਛਾਤੀ ਤੇ ਬੋਲਿਆ, ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਨਦਰ ਤੇ ਤਾਂ ਹੀ ਹੋਊਗੀ ਨਾ ਜੇ ਉਹਦੀਆਂ ਅੱਖਾਂ ਹੋਣਗੀਆਂ। ਤੇ ਗੁਰੂ ਰਾਮਦਾਸ ਉੱਥੇ ਚੌਂਕੜੇ ਤੇ ਬੈਠੇ ਆ, ਜਿਹੜੇ ਵੀ ਸੇਵਾ ਪਿਆਰ ਨਾਲ ਕਰਦੇ ਆ ਉਹ ਵੇਂਹਦੇ ਆ, ਤੇ ਉਹਦੇ ਖਜ਼ਾਨੇ ਜਿਹੜੇ ਪਿਆਰ ਨਾਲ ਕਰਕੇ ਸੇਵਾ ਜਾਂਦੇ, ਉਹਨਾਂ ਖਜ਼ਾਨਿਆਂ ਦੇ ਵਿੱਚ ਮਾਇਆ ਵੀ ਸਾਰਾ ਕੁਝ ਹੀ ਭਰਪੂਰ ਹੀ ਕਰ ਦਿੰਦੇ ਵਾਹਿਗੁਰੂ ਜੀ।
ਸੋ ਇਹ ਸਨ ਬਾਬਾ ਗੁਰਦੇਵ ਜੀ ਪੰਡੋਰੀ ਵਾਲੇ, ਜਿਹੜੇ ਕਿ ਸਰੋਵਰ ਦੇ ਵਿੱਚ ਸੇਵਾ ਕਰਦੇ ਨੇ ਤੇ ਉਹਨਾਂ ਵੱਲੋਂ ਲਗਾਤਾਰ ਹੀ ਜਿਹੜੇ ਕਿ ਨੌਜਵਾਨ ਵੱਧ ਗਿਣਤੀ ਵਿੱਚ ਆ ਕੇ ਸਰੋਵਰ ਜਿਹੜੀ ਕਿ ਸੇਵਾ ਕੀਤੀ ਜਾਂਦੀ। ਸੇਵਾ ਦੀ ਭਾਵਨਾ ਨੂੰ ਦੱਸੀ ਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਰ ਹੈ, ਇੱਥੇ ਜਿਹੜਾ ਵੀ ਆਂਦਾ ਖਾਲੀ ਝੋਲੀਆਂ ਲੈ ਕੇ ਆਂਦਾ ਤੇ ਭਰ ਕੇ ਲੈ ਕੇ ਜਾਂਦਾ, ਕਿਉਂਕਿ ਜਦੋਂ ਆਪਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਐਂਟਰ ਹੁੰਦੇ ਹਾਂ ਤਾਂ ਨੀਵੇਂ ਹੋ ਕੇ ਜਾਣਾ। ਸੱਚ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਤੂੰ ਨੀਵੇਂ ਹੋ ਕੇ ਆ, ਮੈਂ ਤੈਨੂੰ ਉੱਚਾ ਬਣਾ ਕੇ ਜਾਵਾਂਗਾ। ਜਦੋਂ ਵਾਪਸ ਨਿਕਲੀ ਤਾਂ ਉੱਚੇ ਬਣਾ ਕੇ ਤੋਰਦੇ ਨੇ। ਸੋ ਇਹ ਸ਼੍ਰੀ ਗੁਰੂ ਰਾਮਦਾਸ ਜੀ ਦੀਆਂ ਬਖਸ਼ਿਸ਼ਾਂ ਨੇ, ਉਹ ਆਪਣੇ ਸੇਵਕਾਂ ਦੇ ਬਖਸ਼ਿਸ਼ਾਂ ਕਰਦੇ ਰਹਿੰਦੇ ਨੇ। ਸੁਰਖਾਬ ਟੀਵੀ ਤੋਂ ਅੰਮ੍ਰਿਤ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।